ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਸਾਡੀ ਅੱਜ ਦੀ ਆਹ ਮੀਟਿੰਗ ਹੋਈ ਹੈ। ਕੱਲ੍ਹ ਵੀ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਸੀ ਪ੍ਰਸ਼ਾਸਨ ਨਾਲ ਵੀ ਅਸੀਂ ਨਹਿਰ ਪੱਕੀ ਨਹੀਂ ਹੋਣ ਦੇਣੀ। ਉਹ 'ਚ ਇਹਨਾਂ ਨੂੰ ਕਿਹਾ ਸੀ ਵੀ ਭਾਈ ਆਹ ਜਿਹੜੀਆਂ ਤੁਹਾਡੀਆਂ ਜੇਸੀਬੀਆਂ ਚੱਲਦੀਆਂ ਨੇ, ਚੀਜ਼ਾਂ ਚੱਲਦੀਆਂ ਨੇ, ਬੰਦ ਕਰਾਓ। ਉਹ ਇਹਨਾਂ ਨੇ ਸਾਡੀ ਕੱਲ੍ਹ ਕੋਈ ਹਲਕੇ 'ਚ ਲਿਆ, ਕੋਈ ਗੱਲ ਸਾਡੀ ਸੁਣੀ ਨਹੀਂ। ਤਾਂ ਕਰਕੇ ਅੱਜ ਸਾਨੂੰ ਰੋਡ ਜਾਮ ਕਰਨਾ ਪਿਆ। ਰੋਡ ਜਾਮ ਦੀ ਅਸੀਂ ਪਹਿਲਾਂ ਵੀ ਮਾਫੀ ਮੰਗਦੇ ਹਾਂ, ਹੁਣ ਬਾਰ-ਬਾਰ ਅਸੀਂ ਆਵਾਮ ਤੋਂ ਮਾਫੀ ਮੰਗਦੇ ਹਾਂ ਵੀ ਜਿਹੜਾ ਇਹ ਸਾਨੂੰ ਰੋਡ ਜਾਮ ਕਰਕੇ ਲੋਕਾਂ ਨੂੰ ਕਸ਼ਟ ਦੇਣਾ ਪਿਆ, ਪਰ ਕਸ਼ਟ ਤਾਂ ਦੇਣਾ ਪਿਆ, ਇਹ ਸਾਡੀਆਂ ਪੀੜ੍ਹੀਆਂ ਦਾ ਸਵਾਲ ਆ। ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਕਹਿਣਾ ਵੀ ਕਿਸੇ ਨੇ ਨਹਿਰ ਪੱਕੀ ਕਰਨ ਤੋਂ ਉਦੋਂ ਕਿਉਂ ਨਹੀਂ ਰੋਕਿਆ, ਵੀ ਜਦ ਇਹ ਹੋਈ ਵੀ ਸਾਡੇ ਵੱਡੇ ਵਡਾਰੂ ਜਾਂ ਜੋ ਵੀ ਸੀਗੇ ਵੀ ਉਹ ਸੁੱਤੇ ਪਏ ਸੀ। ਅਸੀਂ ਆਪਣੀ ਡਿਊਟੀ ਬਜਾਉਂਦੇ ਹਾਂ, ਅਸੀਂ ਨਹਿਰ ਪੱਕੀ ਨਹੀਂ ਹੋਣ ਦੇਵਾਂਗੇ।
ਇਹ ਜੇ ਧਰਨਾ ਸੀਗਾ ਜਿਹੜਾ ਰੋਪੜ ਤੋਂ ਲੁਧਿਆਣੇ ਨੂੰ ਨਹਿਰੀ ਰੋਡ ਜਾਂਦਾ ਤੇ ਆਪਣੇ ਖੰਨੇ ਤੋਂ ਰਾਹੋਂ ਰੋਡ ਜਾਂਦਾ, ਇਹਦੇ ਉੱਪਰ ਲਾਇਆ ਗਿਆ ਸੀ, ਪੂਰਨ ਤੌਰ ਤੇ ਬੰਦ ਕੀਤਾ ਗਿਆ ਸੀ। ਸਾਡੀ ਕੱਲ੍ਹ ਪ੍ਰਸ਼ਾਸਨ ਅੱਗੇ ਅਸੀਂ ਬੇਨਤੀ ਕਰੀ ਸੀਗੀ ਵੀ ਜਿਹੜਾ ਕੰਮ ਆ ਕੱਲ੍ਹ ਹੀ ਵੀ ਬੰਦ ਕਰਾ ਦਿਓ, ਵੀ ਨਹੀਂ ਅਸੀਂ ਕੱਲ੍ਹ ਰੋਡ ਜਾਮ ਕਰਾਂਗੇ। ਪਰ ਉਹਨਾਂ ਨੇ ਇਹ ਬੰਦ ਕੰਮ ਕਰਾਉਣ 'ਚ ਦੇਰੀ ਕੀਤੀ ਤੇ ਸਾਨੂੰ ਮਜਬੂਰੀ ਬਸ ਆਪਣਾ ਜਿਹੜੀ ਕਾਲ ਦਿੱਤੀ ਸੀ ਬੈਠਣਾ ਪੈ ਗਿਆ। ਤੇ ਹੁਣ ਪ੍ਰਸ਼ਾਸਨ ਨੇ 3 ਵਜੇ ਮੀਟਿੰਗ ਦਾ ਸਮਾਂ ਦਿੱਤਾ ਵਾ। ਹੁਣ ਜਿਹੜੇ ਸਾਡੇ ਕਮੇਟੀ ਦੇ ਵਿੱਚ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਜਾਵਾਂਗੇ ਅਸੀਂ, ਉਹ ਸਾਡਾ ਪੱਖ ਸੁਣਨਗੇ ਤੇ ਅਸੀਂ ਆ ਉਹਨਾਂ ਦਾ।
ਧਰਨਾ ਤਾਂ ਅਜੇ ਚੱਕਿਆ ਨਹੀਂ ਜੀ ਗਿਆ, ਇਹ ਸੜਕ ਬੰਦ ਕਰੀ ਸੀ, ਉਹ ਰੁਕਾਵਟ ਚੱਕੀ ਗਈ ਹੈ, ਟ੍ਰੈਫਿਕ ਬਹਾਲ ਕਰੀ ਗਈ ਹੈ। ਧਰਨਾ ਤਾਂ ਸਾਈਡ ਤੇ ਲੱਗਿਆ ਆ। ਅਣਮਿੱਥੇ ਸਮੇਂ ਲਈ ਇਹ 20 ਦਿਨ ਚੱਲੂਗਾ ਜੀ, ਜਿੰਨੇ ਦਿਨ ਨਹਿਰ ਦੀ ਬੰਦੀ ਆ। ਇਹਨਾਂ ਨੇ ਵਿਸ਼ਵਾਸ ਦਿੱਤਾ ਵੀ ਅੱਜ ਆ ਕੇ ਉੱਥੇ ਅਸੀਂ 60 ਕੁ ਫੁੱਟ ਉਹਦਾ ਕਰਨਾ, ਤੁਸੀਂ ਆਪਣੇ ਸੁਝਾਅ ਦਿਓ ਬੰਦੇ, ਅਸੀਂ ਆਪਣੇ ਦਿੰਨੇ ਆ। 3:30 ਵਜੇ ਐਸਡੀਐਮ ਸਾਹਿਬ ਨੇ, ਏਡੀਸੀ ਸਾਹਿਬ ਮੈਡਮ ਆਏ ਸੀਗੇ, ਡਿਪਟੀ ਸਾਹਿਬ ਸੀਗੇ, ਸਾਰੇ ਸੀ। ਉਹਨਾਂ ਨੇ, ਨਹਿਰੀ ਮਹਿਕਮੇ ਦੇ ਵੀ ਅਫਸਰ ਸੀਗੇ। ਉਹਨਾਂ ਨੇ 3:30 ਵਜੇ ਐਸਡੀਐਮ ਸਾਹਿਬ ਨੇ ਕਿਹਾ ਵੀ 20 50 ਕੁ ਬੰਦੇ ਤੱਕ ਤੁਸੀਂ ਆ ਕੇ ਸਾਡੇ ਨਾਲ ਹਾਲ ਦਾ
ਜੇ ਮੀਟਿੰਗ ਦੇ ਵਿੱਚ ਮੰਗਾਂ ਨਾ ਮੰਨੀਆਂ ਗਈਆਂ ਤਾਂ ਰੋਡ ਦੁਬਾਰਾ ਤੋਂ ਜਾਮ ਕੀਤਾ ਜਾਊ?
ਰੋਡ ਜਾਮ ਹੋਊਗਾ ਜੀ, ਅਣਮਿੱਥੇ ਸਮੇਂ ਲਈ ਉਹ ਬੰਦ ਹੋਊਗਾ।
ਕੱਲ੍ਹ ਵੀ ਮੀਟਿੰਗ ਹੋਈ ਹੈ, ਕੱਲ੍ਹ ਵੀ ਬੇਸਿੱਟਾ ਰਹੀ ਹੈ, ਅੱਜ ਤੁਹਾਨੂੰ ਲੱਗਦਾ ਵੀ ਹੱਲ ਨਿਕਲ ਜਾਏਗਾ?
ਦੇਖੋ, ਪਰ ਲੱਗ ਨਹੀਂ ਰਿਹਾ। ਜਿਹੜੇ ਅਨਸਾਰ ਨੇ ਮਹਿਕਮੇ ਦੇ, ਇਹ ਜਾਣੀ ਦੂਜੇ ਲੋਟ ਲੋਲੀਪੌਪ ਹੀ ਦਿੰਦੇ ਨੇ। ਇਹਨਾਂ ਨੂੰ 20 ਦਿਨ ਦਾ ਹੁੰਦਾ, 10 ਕੁ ਦਿਨ ਤਾਂ ਲੰਘੇ ਆ ਤਕਰੀਬਨ। ਬੰਦੀ ਜਿਹੜੀ ਨਹਿਰ ਦੀ ਅੱਜ ਕੱਲ੍ਹ ਹੁੰਦੀ ਆ, ਇਹ ਉਹਨੇ ਕਿਤੇ ਬਹੁਤ ਛੇਤੀ ਕਰਨ ਨੂੰ ਚਾਹੁੰਦੇ ਨੇ। 3 ਸਾਲ ਦਾ ਇਹਨਾਂ ਦਾ ਪ੍ਰੋਜੈਕਟ ਆ ਵੀ ਐਤਕੀ ਇਹ ਅੱਗੇ ਵੀ ਪੈਸੇ ਮੁੜੇ ਨੇ ਸਾਨੂੰ। ਇਹ ਕਹੀ ਜਾਂਦੇ ਡਿਵੈਲਪਮੈਂਟ ਹੁੰਦੀ ਆ, ਡਿਵੈਲਪਮੈਂਟ ਹੁੰਦੀ ਆ। ਇੱਥੋਂ 20 ਫੁੱਟ ਤਾਂ ਡੂੰਘੀ ਆ, ਕਿੱਥੇ ਸੜਕ ਟੁੱਟਦੀ ਆ? ਨਹਿਰ ਕਿਤੇ ਨਹੀਂ ਟੁੱਟਦੀ ਇਹ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆ ਜਿੰਨਾ ਚਿਰ ਤੱਕ ਇਹ ਵੱਡੀ ਇੱਕੇ ਨਹਿਰ ਹੈ, ਇਹਨੂੰ ਨਾ ਪੱਕਾ ਕਰਿਆ ਜਾਵੇ।
ਧਰਨਾ ਜਿਹੜਾ ਸੜਕ ਬੰਦ ਕੀਤੀ ਗਈ ਸੀ, ਉਹ ਤੋਂ ਬਾਅਦ ਇੱਥੇ ਚੀਫ ਸਾਹਿਬ ਨਹਿਰੀ ਮਹਿਕਮੇ ਦੇ, ਐਕਸੀਅਨ ਸਾਹਿਬ, ਸਾਡੇ ਲੋਕਲ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਏਡੀਸੀ ਮੈਡਮ ਸਾਰੇ ਪਹੁੰਚੇ ਸੀ ਤੇ ਉਹਨਾਂ ਨੇ ਆ ਕੇ ਇਸ ਬਾਰੇ ਮਸਲੇ ਤੇ ਗੱਲ ਕੀਤੀ, ਕਿਉਂਕਿ ਇਹ ਸੜਕ ਬੰਦ ਕੀਤੀ ਗਈ। ਸਾਡਾ ਮਸਲਾ ਕੇਵਲ ਇਹੀ ਸੀ ਕਿ ਸੜਕ ਨੂੰ ਪੱਕਾ ਨਾ ਕੀਤਾ ਜਾਵੇ। ਤੇ ਹੁਣ ਫਿਲਹਾਲ ਅਸੀਂ ਉਹਨਾਂ ਦੇ ਜੋ ਗੱਲ ਮੰਨ ਕੇ ਵੀ ਅਸੀਂ ਫਿਲਹਾਲ ਕੰਮ ਬੰਦ ਕਰ ਰਹੇ ਹਾਂ ਇਸ ਨਹਿਰ ਦਾ, ਤੇ ਉਸ ਕਰਕੇ 3:30 ਵਜੇ ਹੁਣ ਸਾਰੀਆਂ ਜਥੇਬੰਦੀਆਂ ਦੀ ਤੇ ਜਿੰਨੇ ਵੀ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਉੱਥੇ ਆਸ-ਪਾਸ ਉਹਨਾਂ ਨੇ ਮੀਟਿੰਗ ਰੱਖਣੀ ਆ ਵੀ ਜਿੱਥੇ ਅਸੀਂ ਸਾਰੇ ਚਲੇ ਜਾਈਏ ਤੇ ਜਾ ਕੇ ਵਿਚਾਰ ਕਰੀਏ, ਕਿਉਂਕਿ ਇਹ ਇਲਾਕੇ ਦਾ ਡਿਵੈਲਪਮੈਂਟ ਦਾ ਮਸਲਾ, ਪਾਣੀ ਦਾ ਮਸਲਾ, ਨਸਲਾਂ ਦਾ ਮਸਲਾ। ਸੋ ਇਸ ਲਈ ਸਾਡਾ ਇਹਨਾਂ ਨੂੰ ਇੱਕੋ ਹੀ ਬੇਨਤੀ ਆ ਵੀ ਅਸੀਂ ਇਹ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜੀ ਨਹਿਰ ਹੈ ਪੱਕੀ ਨਹੀਂ ਹੋਣ ਦੇਣੀ।
ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ, ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਦਸ਼ੇ ਦੂਰ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਦੁਬਾਰਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਸੋ ਇਸ ਸੰਬੰਧ ਵਿੱਚ ਦੁਬਾਰਾ ਇਹ ਆਪਣੇ ਖਦਸ਼ੇ ਲੈ ਕੇ ਆਉਣਗੇ। 3:30 ਵਜੇ ਦੁਬਾਰਾ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਫਿਰ ਮਸਲਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ।
ਰੋਡ ਸਰ ਖੋਲ ਦਿੱਤਾ ਹੁਣ?
ਹਾਂ, ਬਿਲਕੁਲ ਰੋਡ ਖੋਲ ਦਿੱਤਾ। ਕਿਸਾਨ ਭਰਾਵਾਂ ਨੇ, ਉਹਨਾਂ ਨੇ ਸਾਡੀ ਅਪੀਲ ਮੰਨੀ ਹੈ ਤੇ ਰੋਡ ਸ਼ੁਰੂ ਕਰ ਦਿੱਤਾ ਹੈ।
ਉਸ ਤਰ੍ਹਾਂ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ ਧਰਨਾ ਜਾਂ ਸਾਈਡ ਤੇ ਬੈਠ?
ਦੇਖੋ, ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ, ਪਰ ਅਸੀਂ ਡੈਫੀਨੇਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ। ਪੰਜਾਬ ਦੇ ਭਲੇ ਦੀ ਗੱਲ ਹੈ, ਜਿੱਥੇ ਪਾਣੀ 9000 ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ, ਉਹ 12 ਤੋਂ ਵਧਾ ਕੇ 15,000 ਕਿਊਸਿਕ ਤੱਕ ਛੱਡਣਾ ਵੇ। ਜੇ ਉਹ 15,000 ਕਿਊਸਿਕ ਪਾਣੀ ਛੱਡਣਾ, ਪਾਣੀ ਨੂੰ ਕਪੈਸਿਟੀ ਵੀ ਚਾਹੀਦੀ ਹੈ। ਇੱਕ ਸਮਝੋ, ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ ਤੇ ਪਾਣੀ ਕਿੱਦਾਂ ਪਏਗਾ ਉਹਦੇ 'ਚ? ਲੀਕ ਕਰੇਗਾ ਨਾ ਕਰੇਗਾ? ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ। ਠੀਕ ਹੈ ਜੀ।
ਪ੍ਰਸ਼ਾਸਨ ਦੀ ਤਰਫ ਤੋਂ ਸਰ ਕਿਹੜੇ ਕਿਹੜੇ ਜਿਹੜੇ ਹੋਣਗੇ ਆਫੀਸਰ ਜਿਹੜੇ ਮੀਟਿੰਗ 3:30 ਵਜੇ ਰੱਖੀ ਹੈ?
ਦੇਖੋ, ਟੈਕਨੀਕਲੀ ਚੀਫ ਸਾਹਿਬ ਆਣਗੇ, ਮੇਰੇ ਵੱਲੋਂ ਸਾਡੇ ਏਡੀਸੀ ਮੈਮ ਤੇ ਮੈਂ ਹੋਵਾਂਗਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਹੋਣਗੇ।
ਸਰ, ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ, ਪਰ ਉਹ ਤੋਂ ਬਾਅਦ ਇਹਨਾਂ ਨੇ ਅੱਜ ਧਰਨਾ ਲਗਾਇਆ। ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਿਆ?
ਨਹੀਂ, ਕੱਲ ਵੀ ਆਪਣੀ 2.5 ਘੰਟੇ ਮੀਟਿੰਗ ਹੋਈ ਸੀ, ਤੁਸੀਂ ਵੀ ਉਸ ਪੱਤਰਕਾਰ ਭਰਾ ਵੀ ਉੱਥੇ ਸੀਗੇ। ਕੱਲ ਵੀ ਇਹਨਾਂ ਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ ਨਾ ਕਿ ਘਟੇਗੀ। ਚਲੋ, ਇਹਨਾਂ ਨੇ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ। ਅੱਜ ਅਸੀਂ ਬਹਿ ਕੇ ਦੁਬਾਰਾ ਸਾਡੇ ਤੋਂ ਮਿਲਾਂਗੇ, ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣਗੇ।
ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਸਰ?
ਬਿਲਕੁਲ ਬਿਲਕੁਲ, ਪੋਜ਼ਿਟਿਵ ਮਸਲੇ ਹੱਲ। ਪੰਜਾਬ ਦੇ ਵੇਖੋ, ਕਿਸਾਨ ਭਰਾ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਅਸੀਂ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਤੇ ਕਿਉਂ ਨਹੀਂ ਮਸਲੇ ਹੱਲ ਹੋਣਗੇ? ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ ਪੰਜਾਬ ਦੇ ਹਿੱਤਾਂ ਦੀ ਕਰਨੀ ਹੈ, ਪਾਣੀ ਦੀ ਕਪੈਸਿਟੀ ਵਧਾਉਣੀ ਹੈ ਨਹਿਰਾਂ ਦੇ ਵਿੱਚ, ਤੇ ਮਸਲੇ ਦਾ ਹੱਲ ਹੋਣਗੇ ਹੀ ਹੋਣਗੇ ਨਾ ਜੀ। ਅਸੀਂ ਸਾਰੇ ਪੋਜ਼ਿਟਿਵ, ਮਸਲਾ ਹੱਲ ਹੋ ਜਾਏਗਾ।
ਸਮਰਾਲੇ ਤੋਂ ਆਇਆ ਜੀ, ਲੈਂਟਰ ਵਾਲੀ ਮਸ਼ੀਨ ਪਾਈ ਹੋਈ ਹੈ ਜੀ, ਕਿਰਪਾਨ ਭੇਟ ਗੁਰਦੁਆਰਾ ਸਾਹਿਬ ਕੋਲ ਜਾਣਾ ਸਰ।
ਕੀ ਪ੍ਰੋਬਲਮ ਆ?
ਪ੍ਰੋਬਲਮ ਦੇਖੋ, ਤੀਏ ਕੁ ਦਿਨ ਧਰਨਾ ਜੀ, ਤੀਏ ਕੁ ਦਿਨ ਧਰਨਾ ਜੀ। ਸਾਡਾ ਕੀ ਕਸੂਰ ਹੈ ਜੀ ਇਹਦੇ ਵਿੱਚ? ਆ ਦੇਖੋ ਜੀ, ਮੈਂ ਪਿੱਛੇ ਮੋੜਨੀ ਹੈ ਜੀ, ਲੈਂਟਰ ਵਾਲੇ 10 ਬੰਦੇ ਖੜੇ ਨੇ, ਕਿਰਪਾਨ ਭੇਟ ਗੁਰਦੁਆਰਾ ਸਾਹਿਬ ਜਾਣਾ ਜੀ। ਸਮਰਾਲੇ ਤੋਂ ਆਇਆ ਜੀ, ਅਮਰਜੀਤ ਨਾਂ ਆ ਜੀ ਮੇਰਾ। ਤੀਏ ਕੁ ਦਿਨ ਅਸੀਂ ਤਾਂ ਬੜੇ ਦੁਖੀ ਹੋਏ ਪਏ ਆ ਜੀ। ਉਧਰ ਕੰਮਕਾਰ ਪਹਿਲੇ ਨਹੀਂ ਜੀ, ਗਰੀਬ ਬੰਦੇ ਆ ਜੀ। ਦੱਸੋ, ਤੀਏ ਕੁ ਦਿਨ ਧਰਨਾ, ਅਸੀਂ ਕਿੱਧਰ ਨੂੰ ਜਾਈਏ ਜੀ? ਸਾਡਾ ਕੀ ਕਸੂਰ ਕੀ ਹੈ? ਸਾਨੂੰ ਜਿਹੜੀ ਸਜ਼ਾ ਮਿਲਦੀ ਰਹਿੰਦੀ ਹੈ ਜੀ, ਸਾਡਾ ਕੀ ਕਸੂਰ ਹੈ ਜੀ? ਸਾਡਾ ਕਸੂਰ ਤਾਂ ਦੱਸੋ ਜੀ ਗੱਡੀਆਂ ਵਾਲੇ ਦਾ। ਆ ਦੇਖ ਲਓ, ਲੈਂਟਰ ਵਾਲੀ ਮਸ਼ੀਨ ਆਈ, ਜੇ ਕੋਈ ਝੂਠ ਹੈ ਤਾਂ ਜਾ ਕੇ ਮੇਰੇ ਨਾਲ ਪਤਾ ਕਰ ਸਕਦੇ ਹੋ ਸਰ।
ਕੀ ਕਹਿੰਦੇ ਹੁਣ ਇਹ ਤੁਹਾਨੂੰ?
ਇਹ ਤਾਂ ਪਤਾ ਨਹੀਂ ਕਹਿੰਦੇ, ਇਹ ਤਾਂ ਬੰਦ ਹੈ ਜੀ। ਦੇਖੋ ਕਿੰਨਾ ਬੰਦ ਕੀਤਾ ਪਿਆ, ਕਿਸੇ ਨੂੰ ਇਹ ਤਾਂ ਚਿੜੀ ਨਹੀਂ ਫਰਕਣ ਦਿੰਦੇ ਜੀ, ਚਿੜੀ ਨਹੀਂ ਫਰਕਣ ਦਿੰਦੇ ਸਰ। ਅਸੀਂ ਗਰੀਬ ਬੰਦੇ, ਮਸਾਂ ਤਾਂ ਕੰਮਕਾਰ ਚੱਲਦੇ ਨੇ, ਜਿਹੜਾ ਹੁੰਦਾ ਤਾਂ ਤੀਏ ਕੁ ਦਿਨ ਧਰਨਾ, ਤੀਏ ਕੁ ਦਿਨ ਧਰਨਾ ਜੀ। ਸਾਡਾ ਕਸੂਰ ਤਾਂ ਦੱਸੋ ਕੀ ਹੈ ਸਰ?
ਸਾਨੂੰ ਇਹਦਾ ਇੱਕ ਵਾਰ ਤੁਸੀਂ ਇਹਦੇ ਬਾਰੇ ਦੱਸ ਦਿਓ ਵੀ ਆ ਇੱਥੋਂ ਇੱਥੋਂ ਪੱਕੀ ਹੋਣੀ ਹੈ, ਇੱਥੋਂ ਕੱਚੀ।
ਰਹਿਣੀ ਆ ਉਸ ਤੇ ਅਸੀਂ ਆਪਾਂ ਆਪਣੀ
ਜੋ ਤੁਹਾਡੀ ਪ੍ਰਪੋਜ਼ਲ ਹੈਗੀ ਆ।
ਸਹਿਮਤੀ ਬਣਾਈ ਸੀ।
ਰਹਿੰਦੀ ਹੈ ਜਿੰਨਾ ਚਿਰ ਚੱਲਦੀ ਨਹੀਂ, ਉਹ ਚੱਲ ਕੇ ਰਹੂਗੀ। ਸੋ ਤੁਹਾਡੀ ਛੇਵੀਂ ਸਕੀਮ ਦੀ ਪਾ ਦਿੱਤੀ ਜਾਊਗੀ, ਇਸ ਨਹਿਰ ਦਾ ਪਾਣੀ ਤੁਹਾਡੇ ਪਿੰਡਾਂ ਨੂੰ ਲਾ ਦਿੱਤਾ ਜਾਊਗਾ। ਹੋਰ ਦੱਸੋ? ਇੱਕ ਹੱਲ। ਦੂਜੀ ਗੱਲ ਜਿਹੜੀ ਆਪਾਂ ਸਵੇਰ ਦਾ ਮੀਂਹ ਤੇ ਔਰ ਜਿਹੜਾ ਆਪਾਂ ਨੂੰ ਇਹ ਲੱਗਦਾ ਹੈ ਕਿ ਪਾਣੀ ਦੀ ਰੀਚਾਰਜਿੰਗ ਨਹਿਰ ਕਰਕੇ ਹੁੰਦੀ ਹੈ, ਮੈਂ ਮੰਨ ਗਿਆ ਗੱਲ, ਦਰਿਆਵਾਂ ਦੇ ਨੇੜੇ ਪਾਣੀ ਉੱਚੇ ਹੁੰਦੇ ਨੇ, ਪਰ ਸਾਡਾ ਬੈੱਡ ਵਿਡਥ ਜਿਹੜਾ ਡੰਗਰਾਂ
ਤੇ ਸਾਰਾ ਕੁਝ ਤੁਹਾਨੂੰ ਇਨ ਰਾਈਟਿੰਗ ਲਿਖ ਕੇ ਦਵਾਂਗੇ, ਜੋ ਤੁਹਾਡੀਆਂ ਮੰਗਾਂ ਵੇ ਸਾਰੀਆਂ ਮੇਰੇ ਇੱਕ ਮਿੰਟ, ਮੀਡੀਆ ਕਰ ਰਿਹਾ, ਚਲੋ। ਜੋ ਜਥੇਬੰਦੀ ਨੇ ਲਿਖ ਕੇ ਦਿੱਤਾ ਵੇ, ਸਾਈਡਾਂ ਦੀ ਕਿਤੇ ਕਿਤੇ ਕਰਨਾ ਮਜਬੂਰੀ ਤੁਹਾਨੂੰ ਦੱਸਦੀ ਆ, ਉਹ ਵੀ ਲਿਖਦਾ ਕਿੱਥੇ ਕਿੱਥੇ ਕਰਨਾ। ਇਸ ਤੋਂ ਇਲਾਵਾ ਜਿੰਨੀਆਂ ਮੰਗਾਂ ਤੁਸੀਂ ਲਿਖੀਆਂ, ਤੁਹਾਡੀਆਂ ਸਾਰੀਆਂ ਮੰਗਾਂ ਪ੍ਰਵਾਨ ਨੇ ਤੇ ਤੁਹਾਨੂੰ ਇਨ ਰਾਈਟਿੰਗ ਲਿਖ ਕੇ ਦਵਾਂਗੇ। ਠੀਕ ਹੈ ਜੀ? ਠੀਕ ਹੈ, ਮੇਰੀ ਗੱਲ
ਠੀਕ ਹੈ। ਉਹੀ ਆ। ਉਹ ਨਹੀਂ ਯਾਰ, ਇਹ ਤਾਂ ਉਹਨਾਂ ਨੇ ਕਿਹਾ ਵੀ ਉਸ ਤੇ ਸੁਝਾਅ
ਉਹ ਇਹ ਦੋ ਕਿਤੇ ਨਹੀਂ, ਪਰ ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਮੈਨੂੰ ਇਹ ਦੱਸਦੀ ਜੇ ਨਹਿਰ ਸਾਡੀ ਇੰਨੀ ਸੀ, ਆਪਾਂ ਇੰਨੀ ਕਰਤੀ।
ਰੁਕੂ ਜੀ, ਉਹਦੇ ਨਾਲ ਰੁਕੂਗਾ ਕਿਉਂ, ਕਿਵੇਂ ਰੁਕੂਗਾ?
ਹਰ ਸਾਲ ਜਦੋਂ ਬਰਸਾਤ ਆਉਂਦੀ ਆ,
ਪਾਣੀ ਇਹਦਾ ਲਾਲ ਚੱਲਦਾ, ਲਾਲ ਪਾਣੀ ਚੱਲਦਾ, ਸਾਈਡਾਂ ਤੇ ਸਿਲਟ ਜੰਮ ਜਾਂਦੀ ਆ, ਸਾਈਡਾਂ ਤੇ ਸਿਲਟ ਜੰਮ ਜਾਂਦੀ।
ਐ ਚੌੜੀ ਕਰ ਲਓ, ਜਿੱਥੇ ਤੁਹਾਡੇ ਪੁਆਇੰਟ ਵੀਕ ਨੇ, ਤੁਹਾਨੂੰ ਲੱਗਦਾ ਟੁੱਟਣ ਦਾ ਖਤਰਾ, 100 ਆਪੇ ਕਹਿ ਸਕੇ ਹੋ। ਹੁਣੇ ਤੁਸੀਂ ਕਹਿ ਕੇ ਹਟੇ ਹੋ ਆਪਣੀ ਉਹਦੇ ਚ ਆਪਣੇ ਬੋਲਾਂ ਚ।
ਉਹ ਕਰ ਰਹੇ ਆ ਤੇ ਜੇ ਮੰਨ ਲਓ ਇਹਨਾਂ ਘੱਟ ਵੀ ਰਹੀ ਏ, ਗੱਲ ਪੂਰੀ ਸੁਣ ਲਿਓ, ਜੇ ਮੰਨ ਲਓ ਇਹਨਾਂ ਘੱਟ ਵੀ, ਆਪਾਂ ਚੌੜੀ ਕਰਕੇ ਵਧਾ ਵੀ ਤੇ ਰਹੇ ਆ।
ਉੱਥੋਂ 25,000 ਪਾਣੀ ਨਹੀਂ ਆ ਰਿਹਾ ਹੁਣ, ਉਹ ਭਾਖੜੇ ਨੇ ਰੋਕ ਲਿਆ, ਭਾਖੜੇ ਨੂੰ ਚਿੱਠੀ ਗਈ, ਭਾਖੜੇ ਨੇ ਪਾਣੀ ਰੋਕ ਲਿਆ, ਫਿਰ ਰੋਪੜ ਨਹੀਂ ਆਇਆ, ਰੋਪੜ ਤੋਂ ਅੱਗੇ ਨਹਿਰ ਸੁੱਕੀ ਹੋ ਗਈ। ਜੇ ਆਪਾਂ ਆਪਸ 'ਚ ਇਦਾਂ ਲੜਦੇ ਰਹਾਂਗੇ 2 ਦਿਨ ਹੋਰ, ਫਿਰ ਤੁਸੀਂ ਚਾਹੇ ਧਰਨਾ ਲਾਇਓ ਚਾਹੇ ਕੁਝ ਲਾਇਓ, ਸਾਡਾ ਕੰਮ ਵੈਸੇ ਹੀ ਨਹੀਂ ਹੋ ਸਕਦਾ। ਫਿਰ ਅਗਲੇ ਸਾਲ ਦੇਖਾਂਗੇ ਕਿਹਦੀ ਸਰਕਾਰ ਆਉਂਦੀ, ਕਿਹਦੀ ਪਰਜਾ ਹੁੰਦੀ ਹੈ।
ਉਹ ਤਾਂ 21 ਦਿਨ ਦੀ ਬੰਦੀ ਹੈ।
ਸਾਡਾ ਤਾਂ ਟਾਈਮ ਫਿਕਸ ਹੈ।
ਸਾਲ ਬਾਅਦ, ਸਾਲ ਬਾਅਦ।
ਹਾਂ, ਇਸ ਤੋਂ ਬਾਅਦ ਕੰਮ ਹੋਣਾ ਨਹੀਂ। ਤੁਸੀਂ ਇਹ ਤਾਂ ਇੰਟਰਸਟ ਆਫ ਸਟੇਟ ਜਿਹੜਾ ਹੈ ਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਕੋਈ ਨਿੱਜੀ ਸਵਾਰਥ ਨਹੀਂ ਹੈ। ਹਾਂ, ਤੁਹਾਡੀਆਂ ਸਾਰੀਆਂ ਮੰਗਾਂ ਅਸੀਂ ਮੰਨਣ ਨੂੰ ਤਿਆਰ ਹਾਂ। ਅਸੀਂ ਤੁਹਾਡੇ ਤੇ ਜਿਹੜਾ
ਬਾਕੀ ਸਿਰਫ ਚੌੜਾ ਕਰਨਾ, ਰੁੱਖ ਬਚਾ ਕੇ ਚੌੜਾ ਕਰਨਾ, ਠੀਕ ਹੈ?
ਉਹ ਰੋਕਦੇ ਨਹੀਂਗੇ।
ਹਾਂ, ਠੀਕ ਹੈ।
ਸੈਫਲ ਕਰ ਲਓ।
ਗੱਲ ਸੁਣੋ,
ਉਹ ਯਾਰ 60 ਫੁੱਟ।
ਇਸ ਸਾਲ ਸਿਰਫ 60 ਫੁੱਟ ਕਰਨਾ ਹੈ। ਸੋ ਪੰਜਾਬ ਦਾ ਫਾਇਦਾ ਵੇ। ਇਹ ਸਾਰੇ ਚੀਜ਼ਾਂ ਤੁਸੀਂ ਚੀਫ ਸਾਹਿਬ ਤੇ ਮੈਂ ਦੋਵੇਂ ਤੁਹਾਨੂੰ ਸੈਂਡ ਕਰਕੇ ਦਿੰਨੇ ਆ ਵੀ ਆਹ ਚੀਜ਼ਾਂ ਦਾ ਜਿਹੜਾ ਤੁਹਾਡਾ ਖਿਆਲ ਰੱਖਿਆ।
ਇਹ 'ਚ ਸਾਰੇ ਇੱਕ ਲਾਈਨ ਉਹ ਪੜ੍ਹ ਲਿਓ ਜਿਹੜੀ ਵਿੱਚੋਂ ਮਿੱਟੀ ਸਵੇਰੇ ਚੀਫ ਸਾਹਿਬ ਨੇ ਕਿਹਾ, ਉੱਥੇ 80 ਹੋ ਗਿਆ ਸੀਗਾ, ਇਹ 60 ਆ, ਇਹ 60 ਇਸ ਸਾਲ, ਮਤਲਬ ਹੁਣ ਜੇ ਉਹ 60 ਫੁੱਟ ਦੀ ਆਪਾਂ ਪ੍ਰਵਾਨਗੀ ਦਿੰਨੇ ਆ ਸਿਰਫ ਢੰਡੇ ਸਾਈਫਨ ਦੀ ਜਿਹੜੀ।
ਪੜ੍ਹ ਲਈ ਮੈਂ।
ਤੁਸੀਂ ਇਹ ਤਾਂ ਸੁਣ ਲਓ, ਕਹਿੰਦੇ ਇਸ ਸਾਲ 60 ਆ ਵੀ ਗਾਹਾਂ ਨੂੰ ਫੇਰ
ਗਾਹਾਂ ਨੂੰ ਸਾਡੇ ਯਾਰ ਤਿਵਾੜੀ ਸਾਹਿਬ ਕਿਤੇ ਸੜਕ ਹੈ ਨਹੀਂ, ਆਪਾਂ ਬੈਠ ਹੀ ਸਕਦੇ।
ਫਿਰ ਉਹ ਤੋਂ ਅਗਲੇ ਸਾਲ ਢੰਡੇ ਤੋਂ ਬੜੀ ਦਾ ਗਾਹਾਂ ਫੇਰ ਹੋਣੀ ਹੈ।
ਵੱਲੋਂ ਭਾਰਤੀ ਕਿਸਾਨ ਯੂਨੀਅਨ ਪੰਜਾਬ। ਵਿਸ਼ਾ: ਭਾਰਤੀ ਕਿਸਾਨ ਯੂਨੀਅਨ ਵੱਲੋਂ ਸਰਹਿੰਦ ਕਨਾਲ ਸਬੰਧੀ ਪ੍ਰਾਪਤ ਮੈਮੋਰੈਂਡਮ ਸਬੰਧੀ। ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਆਪ ਵੱਲੋਂ ਆਪਣੇ ਮੈਮੋਰੈਂਡਮ ਵਿੱਚ ਰੱਖੀਆਂ ਗਈਆਂ ਮੰਗਾਂ ਦਾ ਮੀਟਿੰਗ ਦੌਰਾਨ ਹੱਲ ਕਰਦੇ ਹੋਏ ਜਵਾਬ ਹੇਠ ਲਿਖੇ ਅਨੁਸਾਰ ਹੈ। 1. ਨਹਿਰ ਦਾ ਬੈੱਡ ਪੱਕਾ ਨਹੀਂ ਕੀਤਾ ਜਾਵੇਗਾ, ਸਿਰਫ ਪੁਲ ਦੇ ਨੀਚੇ ਹੀ ਪ੍ਰੋਟੈਕਸ਼ਨ ਕੀਤੀ ਜਾਵੇਗੀ। ਇਸ ਬੰਦੀ ਦੌਰਾਨ ਦੋਰਾਹਾ ਰੇਲਵੇ ਲੇਨਾਂ ਤੋਂ ਲੈ ਕੇ ਗੁਰਥਲੀ ਦੇ ਪੁਲ ਤੱਕ ਕੇਵਲ ਪਾਸੇ ਸਾਈਡ ਹੀ ਪੱਕੀ ਕਰਨ ਦੀ ਤਜਵੀਜ਼ ਹੈ। 2. ਨਹਿਰ ਵਿੱਚੋਂ ਨਿਕਲੀ ਮਿੱਟੀ ਨੂੰ ਨਹਿਰ ਦੇ ਦੋਵੇਂ ਪਾਸੇ ਕਿਨਾਰੇ ਤੇ ਹੀ ਪਾਇਆ ਜਾਵੇਗਾ। 3. ਨਹਿਰ ਤੋਂ ਰੀਚਾਰਜ ਲਈ ਸਾਈਡ ਲਾਈਨ ਪੋਰਸ਼ਨ ਦੇ ਨਾਲ-ਨਾਲ ਪਾਲਿਸੀ ਅਨੁਸਾਰ ਰੀਚਾਰਜ ਵੈਲ ਲਗਾਏ ਜਾਣਗੇ। 4. ਵਾਤਾਵਰਣ ਦੀ ਸੰਭਾਲ ਲਈ ਨਹਿਰ ਦੇ ਨਾਲ ਹੋਰ ਨਵੇਂ ਬੂਟੇ ਲਗਾਏ ਜਾਣਗੇ ਅਤੇ ਪੁਰਾਣੇ ਦਰਖਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। 5. ਡੰਡੇ ਸੈਫਨ ਦੇ ਉੱਪਰ ਅਤੇ ਥੱਲੇ 60 ਫੁੱਟ ਪ੍ਰੋਟੈਕਸ਼ਨ ਵਰਕ ਕੀਤੇ ਜਾਣੇ ਹਨ। ਉਕਤ ਆਪ ਦੀ ਸੂਚਨਾ ਹਿੱਤ ਹੈ। ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਇਹ ਸਭ ਕੁਝ ਲਿਖ ਕੇ ਦਿੱਤਾ ਗਿਆ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।